ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣਾ channel Waheguru Cloth House and Boutique Budhlada ਵੱਲੋਂ। ਪਲੀਜ਼ ਮੇਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਤੁਸੀਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ, ਤਾਂ ਕਿ ਜਿਹੜੀ ਤੁਹਾਨੂੰ ਜਿਹੜੀ ਸਾਡੀ ਡੇਲੀ ਅਸੀਂ ਅਪਲੋਡ ਕਰਦੇ ਆ ਵੀਡੀਓ, ਤੁਹਾਨੂੰ ਜਲਦੀ ਮਿਲ ਸਕੇ। ਜੇ ਤੁਹਾਨੂੰ ਦੇਰ ਨਾਲ ਵੀਡੀਓ ਮਿਲਦੀ ਹੈ ਜੀ, ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੁੰਦਾ, ਤੇ ਉਦੋਂ ਤੱਕ ਜਿਹੜੇ ਸਾਡੇ ਕੋਲ ਜਿਹੜੇ ਸੂਟ ਹੁੰਦੇ ਆ ਜੀ, ਉਹ ਫਿਨਿਸ਼ ਹੋ ਫਿਨਿਸ਼ ਹੋ ਜਾਂਦੇ ਆ। ਇਸ ਕਰਕੇ ਤੁਸੀਂ ਪਹਿਲਾਂ, ਜਿੰਨਾ ਮੇਰੀਆਂ ਭੈਣਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਾਈਕਨ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲੈਣ। ਲਓ ਜੀ, ਅੱਜ ਅਸੀਂ ਆਪਣੀਆਂ ਭੈਣਾਂ ਵਾਸਤੇ ਲੈ ਕੇ ਆਏ ਹਾਂ ਜਾਰਜੈਟ ਦੇ ਵਿੱਚ ਸੂਟ ਲੈ ਕੇ ਆਏ ਹਾਂ ਜੀ। ਕਾਫੀ ਮੇਰੀਆਂ ਭੈਣਾਂ ਦੀ ਡਿਮਾਂਡ ਸੀ ਕਿ ਆਫ ਵਾਈਟ ਸ਼ਰਟ ਪੀਸ ਦੇ ਵਿੱਚ ਜਾਰਜੈਟ ਦੇ ਸੂਟ ਲੈ ਕੇ ਆਓ ਜੀ। ਅਸੀਂ ਪਹਿਲਾਂ ਲੈ ਕੇ ਆਏ ਸੀ, ਕਾਫੀ ਪਸੰਦ ਕੀਤੇ ਸੀ ਤੇ ਦੁਬਾਰਾ ਡਿਮਾਂਡ ਤੇ ਲੈ ਕੇ ਆਏ ਹਾਂ। ਪਹਿਲਾ ਸੂਟ ਚੈੱਕ ਕਰੋ, ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ ਹੈ। ਪੂਰੀ ਸ਼ਰਟ ਦੇ ਉੱਪਰ ਵਰਕ ਹੋਇਆ ਜੀ, ਬਿਲਕੁਲ ਓਰੀਜਨਲ ਵਾਲੀ ਜਾਰਜੈਟ ਹੈ। ਦੇਖ ਸਕਦੇ ਹੋ ਤੁਸੀਂ, ਸਵਿਸ ਜਾਰਜੈਟ ਲਿਖਿਆ ਹੋਇਆ ਹੈ ਤੇ ਉੱਪਰ। ਬਿਲਕੁਲ ਓਰੀਜਨਲ ਵਾਲੀ ਜਾਰਜੈਟ ਹੈ ਜੀ, ਪੂਰੀ ਸ਼ਰਟ ਦੇ ਉੱਪਰ ਵਰਕ ਮਿਲੂਗਾ। ਦੇਖ ਸਕਦੇ ਹੋ ਤੁਸੀਂ, ਪ੍ਰਿੰਟ ਬੜਾ ਪਿਆਰਾ, ਲਾਈਟ ਸ਼ੇਡ ਹੈ ਜੀ, ਸ਼ਰਟ ਲਾਈਟ ਸ਼ੇਡ 'ਚ ਹੈ, ਬਾਟਮ ਡਾਰਕ ਹੈ ਜੀ। ਪੂਰੀ ਸ਼ਰਟ ਦੇ ਉੱਪਰ ਤੁਹਾਨੂੰ ਵਰਕ ਮਿਲਣ ਵਾਲਾ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਤੇ ਪ੍ਰਿੰਟ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ। ਮਸਲੀਨ ਦੀ ਤੁਹਾਨੂੰ ਮਿਲਣ ਵਾਲੀ ਹੈ ਵਿਦ ਬਾਟਮ, ਬੜੀ ਪਿਆਰਾ ਜਿਹਾ ਕਲਰ ਰਹਿਣ ਵਾਲਾ ਬਾਟਮ ਦਾ। ਠੀਕ ਹੈ ਜੀ, ਇਹ ਵਾਲੀ ਬਾਟਮ ਮਿਲੂਗੀ ਤੇ ਇਹ ਵਾਲਾ ਸ਼ਰਟ ਪੀਸ ਮਿਲੂਗਾ ਜੀ ਤੁਹਾਨੂੰ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ ਗਿਆਰਾਂ ਸੌ। ਗਿਆਰਾਂ ਸੌ ਦੇ ਵਿੱਚ ਤੁਸੀਂ ਇਹ ਵਾਲਾ ਜਿਹੜਾ ਸੂਟ ਹੈ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਸ਼ਰਟ ਦੇ ਉੱਪਰ ਤੁਹਾਨੂੰ ਲਾਈਨਿੰਗ ਦੀ ਨੀਡ ਹੈ ਜੀ, ਬਾਟਮ ਦੇ ਉੱਪਰ ਤੁਹਾਨੂੰ ਨੀਡ ਨਹੀਂ ਹੈ ਲਾਈਨਿੰਗ ਦੀ, ਵਿਦਆਊਟ ਲਾਈਨਿੰਗ ਬਾਟਮ ਬਣ ਜੂਗੀ ਤੇ ਜਿਹੜੀ ਸ਼ਰਟ ਹੈ ਜੀ ਉਹਦੇ ਉੱਪਰ ਤੁਹਾਨੂੰ ਲਾਈਨਿੰਗ ਦੀ ਲੋੜ ਹੈ ਜੀ। ਕਲਰ ਚੈੱਕ ਕਰੀ ਚਲੋ, ਬੜਾ ਪਿਆਰਾ ਜਿਹਾ ਕਲਰ ਲੈ ਕੇ ਆਏ ਆ ਤੇ ਪ੍ਰਿੰਟ ਵੀ ਤੁਹਾਡੇ ਵਾਸਤੇ ਬੜੇ ਪਿਆਰੇ ਜਿਹੇ ਲੈ ਕੇ ਆਏ ਆ। ਅਗਲਾ ਅਗਲਾ ਪੀਸ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ, ਕਲਰ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ। ਠੀਕ ਹੈ ਜੀ, ਇਹ ਵਾਲਾ ਦੇਖੋ, ਇਹ ਵਾਲਾ ਚੈੱਕ ਕਰੋ। ਅਸੀਂ ਪਹਿਲਾਂ ਐਦਾਂ ਆਫ ਵਾਈਟ ਸ਼ਰਟ ਦੇ ਵਿੱਚ ਲੈ ਕੇ ਆਏ ਸੀ ਸੂਟ, ਮੇਰੀਆਂ ਭੈਣਾਂ ਨੇ ਕਾਫੀ ਪਸੰਦ ਕੀਤੇ ਸੀ, ਦੁਬਾਰਾ ਡਿਮਾਂਡ ਕੀਤੀ ਇਹਨਾਂ ਸੂਟਾਂ ਦੀ। ਥੋੜਾ ਜਿਹਾ ਪ੍ਰਿੰਟ ਡਿਫਰੈਂਟ ਲੈ ਕੇ ਆਏ ਆ, ਨਿਊ ਜਿਹਾ ਪ੍ਰਿੰਟ ਹੈ ਜੀ, ਪਰ ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਦੇਖ ਸਕਦੇ ਹੋ ਤੁਸੀਂ, ਪ੍ਰਿੰਟ ਬੜਾ ਪਿਆਰਾ, ਪੂਰੀ ਸ਼ਰਟ ਦੇ ਉੱਪਰ ਤੁਹਾਨੂੰ ਵਰਕ ਮਿਲਣ ਵਾਲਾ। ਠੀਕ ਹੈ ਜੀ, ਇਹ ਵਾਲੀ ਤੁਹਾਨੂੰ ਇਹਦੇ ਨਾਲ ਬਾਟਮ ਮਿਲਣ ਵਾਲੀ ਹੈ, ਇਹ ਵਾਲੀ ਤੁਹਾਨੂੰ ਇਹਦੇ ਨਾਲ ਬਾਟਮ ਮਿਲੂਗੀ। ਸਾਡੇ ਕੋਲ ਇਹ ਵਾਲੇ ਜਿਹੜੇ ਸੂਟ ਆ ਜੀ ਦੋ ਦੋ ਅਵੇਲੇਬਲ ਹੈ। ਗਿਆਰਾਂ ਸੌ ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਗਿਆਰਾਂ ਸੌ ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਜੇਕਰ ਤੁਸੀਂ ਸਾਡੇ ਕੋਲੋਂ ਦੋ ਸੂਟ ਬਾਏ ਕਰਦੇ ਹੋ ਤਾਂ ਤੁਹਾਨੂੰ ਸ਼ਿਪਿੰਗ ਫ੍ਰੀ ਮਿਲੂਗੀ ਜੀ। ਠੀਕ ਹੈ ਜੀ, ਦੋ ਸੂਟਾਂ ਦੇ ਨਾਲ ਤੁਹਾਨੂੰ ਸ਼ਿਪਿੰਗ ਫ੍ਰੀ ਮਿਲਣ ਵਾਲੀ ਹੈ।
ਜੇਕਰ ਇੱਕ ਸੂਟ ਬਾਏ ਕਰਦੇ ਹੋ ਤਾਂ ਤੁਹਾਨੂੰ ਸ਼ਿਪਿੰਗ ਪਊਗੀ, ਜੇਕਰ ਦੋ ਸੂਟ ਬਾਏ ਕਰਦੇ ਹੋ ਤੁਹਾਨੂੰ ਸ਼ਿਪਿੰਗ ਫ੍ਰੀ ਮਿਲੂਗੀ। ਸਿਰਫ ਗਿਆਰਾਂ ਸੌ ਰੁਪਏ ਤੁਹਾਨੂੰ ਇਹਦੀ ਪ੍ਰਾਈਸ ਦੇ ਰਹੇ ਹਾਂ ਜਾਰਜਟ ਦੇ ਸੂਟ ਦੀ। ਪ੍ਰਿੰਟ ਚੈੱਕ ਕਰੀ ਚਲੋ, ਬੜੇ ਪਿਆਰੇ ਜੀ ਪ੍ਰਿੰਟ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਇਹ ਵਾਲੀ ਆਉਣ ਵਾਲੀ ਇਹਦੇ ਨਾਲ ਬਾਟਮ ਆਫ ਵਾਈਟ ਦੇ ਵਿੱਚ ਸ਼ਰਟ ਹੈ ਜੀ। ਠੀਕ ਹੈ ਜੀ, ਮਸਲੀਨ ਦੀ ਬਾਟਮ ਰਹਿਣ ਵਾਲੀ ਹੈ, ਬੜੀ ਪਿਆਰੀ ਜੀ ਬਾਟਮ ਰਹਿਣ ਵਾਲੀ ਹੈ, ਵਿਦਆਊਟ ਲਾਈਨਿੰਗ ਬਾਟਮ ਬਣੂਗੀ ਤੇ ਸ਼ਰਟ ਦੇ ਉੱਪਰ ਤੁਹਾਨੂੰ ਲਾਈਨਿੰਗ ਦੀ ਨੀਡ ਹੈ ਜੀ। ਪ੍ਰਿੰਟ ਦੇਖੀ ਚਲੋ, ਬੜੇ ਪਿਆਰੇ ਜੀ ਤੁਹਾਡੇ ਵਾਸਤੇ ਪ੍ਰਿੰਟ ਲੈ ਕੇ ਆਏ। ਪੂਰੀ ਸ਼ਰਟ ਦੇ ਉੱਪਰ ਤੁਹਾਨੂੰ ਵਰਕ ਮਿਲਣ ਵਾਲਾ ਜੀ। ਠੀਕ ਹੈ ਜੀ, ਬਿਲਕੁਲ ਓਰੀਜਨਲ ਵਾਲੀ ਜਾਰਜੱਟ ਹੈ ਜੀ। ਕਾਫੀ ਡਿਮਾਂਡ ਹੈ ਜਾਰਜੱਟ ਦੀ, ਕਾਫੀ ਟ੍ਰੈਂਡ ਦੇ ਵਿੱਚ ਆ ਰਿਹਾ ਇਹ ਵਾਲੀ ਜਾਰਜੱਟ। ਅਗਲਾ ਕਲਰ ਚੈੱਕ ਕਰੋ, ਅਗਲਾ ਕਲਰ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ। ਇੱਕ ਤੁਹਾਨੂੰ ਇਹ ਵਾਲਾ ਕਲਰ ਮਿਲਣ ਵਾਲਾ ਜੀ। ਦੇਖੋ ਜੀ, ਇਹ ਵਾਲਾ ਕਲਰ ਮਿਲੂਗਾ। ਇਹ ਵੀ ਪ੍ਰਿੰਟ ਬੜਾ ਪਿਆਰਾ ਤੇ ਕਲਰ ਵੀ ਬੜਾ ਪਿਆਰਾ ਜੀ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਤੇ ਪ੍ਰਿੰਟ ਵੀ ਬੜਾ ਪਿਆਰਾ ਜਿਹਾ। ਇਹਦੇ ਨਾਲ ਤੁਹਾਨੂੰ ਜਿਹੜੀ ਵਾਈਨ ਸ਼ੇਡ ਦੇ ਵਿੱਚ ਬਾਟਮ ਮਿਲਣ ਵਾਲੀ ਹੈ। ਦੇਖੋ ਜੀ, ਇਹ ਵਾਲੀ ਮਿਲੂਗੀ ਤੁਹਾਨੂੰ ਇਹਦੇ ਨਾਲ ਬਾਟਮ, ਮਸਲੀਨ ਦੀ ਬਾਟਮ ਰਹਿਣ ਵਾਲੀ ਹੈ ਜੀ। ਇਹ ਵਾਲੀ ਤੁਹਾਨੂੰ ਇਹਦੇ ਨਾਲ ਬਾਟਮ ਮਿਲੂਗੀ। ਸ਼ਰਟ ਦੇਖੋ, ਮੈਚਿੰਗ ਦੇਖੋ, ਬੜੀ ਪਿਆਰੀ ਜੀ ਮੈਚਿੰਗ ਹੈ ਜੀ। ਪ੍ਰਿੰਟ ਵੀ ਬੜਾ ਪਿਆਰਾ ਜਿਹਾ ਤੁਹਾਡੇ ਵਾਸਤੇ ਲੈ ਕੇ ਆਏ ਤੇ ਮੈਚਿੰਗ ਵੀ ਬੜੀ ਪਿਆਰੀ ਜੀ ਲੈ ਕੇ ਆਏ ਆ। ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਪੂਰੀ ਸ਼ਰਟ ਦੇ ਉੱਪਰ ਤੁਹਾਨੂੰ ਵਰਕ ਮਿਲਣ ਵਾਲਾ ਜੀ। ਗਿਆਰਾਂ ਸੌ ਰੁਪਏ ਤੁਹਾਨੂੰ ਪ੍ਰਾਈਸ ਮਿਲਣ ਵਾਲੀ ਹੈ। ਜੇਕਰ ਦੋ ਸੂਟ ਬਾਏ ਕਰ ਰਹੇ ਹੋ ਤਾਂ ਤੁਹਾਨੂੰ ਸ਼ਿਪਿੰਗ ਫ੍ਰੀ ਪੈਣ ਵਾਲੀ ਹੈ ਜੀ। ਤੁਹਾਨੂੰ ਸ਼ਿਪਿੰਗ ਫ੍ਰੀ ਪੈਣ ਵਾਲੀ ਹੈ ਦੋ ਸੂਟਾਂ ਦੇ ਨਾਲ। ਠੀਕ ਹੈ ਜੀ, ਪ੍ਰਿੰਟ ਚੈੱਕ ਕਰੀ ਚਲੋ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ ਤੇ ਕਲਰ ਵੀ ਬੜੇ ਪਿਆਰੇ ਜਿਹੇ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਇਹ ਸੀ ਜਿਹੜੇ ਅੱਜ ਦੇ ਅਸੀਂ ਤੁਹਾਡੇ ਵਾਸਤੇ ਜਿਹੜੇ ਸੂਟ ਲੈ ਕੇ ਆਏ ਸੀ, ਬੜੇ ਪਿਆਰੇ ਜਿਹੇ ਸੂਟ ਸੀਗੇ। ਕਲਰ ਦੇਖੀ ਚਲੋ, ਦੇਖੋ ਪਹਿਲਾਂ ਤੁਹਾਨੂੰ ਪਰਪਲ ਬਾਟਮ ਦੇ ਨਾਲ ਮਿਲ ਰਿਹਾ ਇਹ ਵਾਲਾ ਕਲਰ, ਇਹ ਤੁਹਾਨੂੰ ਗਾਜਰੀ ਬਾਟਮ ਦੇ ਨਾਲ ਮਿਲ ਰਿਹਾ। ਬੜੇ ਪਿਆਰੇ ਜਿਹੇ ਕਲਰ ਰਹਿਣ ਵਾਲੇ ਆ ਜੀ ਸਾਰੇ। ਠੀਕ ਹੈ ਜੀ, ਇਹ ਵਾਲਾ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਗ੍ਰੀਨ ਬਾਟਮ ਦੇ ਨਾਲ ਮਿਲ ਰਿਹਾ। ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ, ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ। ਠੀਕ ਹੈ ਜੀ, ਜਿਹੜਾ ਵੀ ਤੁਹਾਨੂੰ ਪੀਸ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਬਾਏ ਬਾਏ ਕਰ ਸਕਦੇ ਹੋ। ਦੋ ਸੂਟਾਂ ਦੀ ਤੁਹਾਨੂੰ ਸ਼ਿਪਿੰਗ ਫ੍ਰੀ ਮਿਲਣ ਵਾਲੀ ਹੈ। ਬਹੁਤ ਸਾਰੇ ਮੇਰੀਆਂ ਭੈਣਾਂ ਜਿਹੜੀ ਸਾਡੀ ਲੋਕੇਸ਼ਨ ਪੁੱਛਦੀਆਂ ਜੀ। ਠੀਕ ਹੈ ਜੀ, ਸਾਡੀ ਜਿਹੜੀ ਲੋਕੇਸ਼ਨ ਰਹਿਣ ਵਾਲੀ ਹੈ ਜੀ ਉਹ ਹੈਗੀ, ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੇ ਹੋ ਤੇ ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਸਾਹਮਣੇ ਆਈਟੀਆਈ ਤੋਂ ਸਾਹਮਣੇ ਜਿਹੜਾ ਰੇਲਵੇ ਪੁਲ ਹੈ ਜੀ ਉਹ ਕ੍ਰਾਸ ਕਰਨਾ ਪਊਗਾ। ਪੁਲ ਨੂੰ ਕ੍ਰਾਸ ਕਰਕੇ ਪੁਲ ਦੀ ਲੈਫਟ ਸਾਈਡ ਤੁਸੀਂ ਅੰਦਰ ਨੂੰ ਆਉਣਾ। ਅੰਦਰ ਆ ਕੇ ਤੁਹਾਨੂੰ ਇੱਕ ਟਾਇਲਾਂ ਵਾਲੀ ਦੁਕਾਨ ਮਿਲਣ ਵਾਲੀ ਹੈ ਜੀ, ਉਹਦੇ ਨਾਲ ਵਾਲੀ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਸ਼ਾਪ ਦੇ ਸ਼ਾਪ ਦੇ ਗੇਟ 'ਚ ਵੀ ਸਾਡਾ ਪੋਸਟਰ ਲੱਗਾ ਹੋਇਆ Waheguru Cloth House, ਤੇ ਗਲੀ ਦੇ ਮੋੜ ਤੇ ਵੀ ਸਾਡਾ ਪੋਸਟਰ ਲੱਗਾ ਹੋਇਆ Waheguru Cloth House. ਪਹਿਲੀ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਜੇਕਰ ਤੁਸੀਂ ਬੋਹਾ ਰੋਡ ਤੋਂ ਆ ਰਹੇ ਹੋ ਜੀ, ਤੁਸੀਂ ਰੇਲਵੇ ਪੁਲ ਨੂੰ ਕ੍ਰਾਸ ਨਹੀਂ ਕਰਨਾ, ਤੁਸੀਂ ਅਮਰ ਪੈਟਰੋਲ ਪੰਪ ਵਾਲੀ ਸਾਈਡ ਆਉਣਾ ਜੀ, ਰਾਈਟ ਸਾਈਡ ਆਉਣਾ। ਰਾਈਟ ਸਾਈਡ ਆ ਕੇ ਤੁਹਾਨੂੰ ਇੱਕ ਟਾਇਰਾਂ ਵਾਲੀ ਦੁਕਾਨ ਮਿਲਣ ਵਾਲੀ ਹੈ। ਉਸ ਦੁਕਾਨ ਦੇ ਨਾਲ ਵਾਲੀ ਗਲੀ ਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਨਾਲ ਉਹਦੇ ਗਲੀ ਹੈ, ਉਹਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ। ਗਲੀ ਦੇ ਮੋੜ ਤੇ Waheguru Cloth House and Boutique ਲਿਖਿਆ ਹੋਇਆ ਜੀ। ਠੀਕ ਹੈ ਜੀ, ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਸਾਡੇ ਕੋਲੋਂ ਤੁਸੀਂ ਇਹ ਵਾਲੀ ਸੂਟ ਜਿਹੜੇ ਬਾਏ ਕਰ ਸਕਦੇ ਹੋ, ਤੇ ਹੋਰ ਵੀ ਕਈ ਤਰ੍ਹਾਂ ਦੇ ਕੱਟ ਪੀਸ ਸਾਡੇ ਕੋਲ ਅਵੇਲੇਬਲ ਆ, ਉਹ ਵੀ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਸੂਟ ਵੀ ਸਾਡੇ ਕੋਲੇ ਕਈ ਤਰ੍ਹਾਂ ਦੇ ਅਵੇਲੇਬਲ ਆ ਜੀ, ਉਹ ਵੀ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਪਲੀਜ਼ ਮੇਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ। ਜਿਹੜੀ ਅਸੀਂ ਡੇਲੀ ਅਪਲੋਡ ਵੀਡੀਓ ਕਰਦੇ ਹਾਂ ਜੀ, ਤਾਂ ਤੁਹਾਨੂੰ ਜਿਹੜੀ ਉਹ ਵੀਡੀਓ ਡੇਲੀ ਤੁਹਾਨੂੰ ਮਿਲ ਸਕੇ ਜੀ, ਟਾਈਮ ਸਿਰ ਮਿਲ ਸਕੇ, ਸਾਡੇ ਕੋਲ ਤੁਸੀਂ ਜਿਹੜੇ ਜਿਹੜੇ ਸੂਟ ਹੈ ਜੀ ਉਹ ਬਾਏ ਕਰ ਸਕੋ। ਕਈ ਮੇਰੀ ਭੈਣਾਂ ਦੀ ਕੰਪਲੇਨ ਆਉਂਦੀ ਹੈ ਵੀ ਜਦੋਂ ਤੱਕ ਜਦੋਂ ਅਸੀਂ ਤੁਹਾਨੂੰ ਪਿਕ ਪਾਉਣੇ ਆ ਜੀ, ਸਾਡੇ ਤੁਹਾਡੇ ਸੂਟ ਹੈ ਜਿਹੜੇ ਤੁਹਾਡੇ ਕੱਟ ਪੀਸ ਆ ਉਹ ਫਿਨਿਸ਼ ਹੋ ਜਾਂਦੇ ਆ। ਠੀਕ ਹੈ ਜੀ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਇਸ ਕਰਕੇ ਤੁਹਾਨੂੰ ਜਿਹੜੀ ਵੀਡੀਓ ਸਾਡੀ ਉਹ ਲੇਟ ਮਿਲਦੀ ਹੈ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਿਹੜੀ ਤੁਹਾਨੂੰ ਜਿਹੜੀ ਸਾਰੀ ਵੀਡੀਓ ਪਾਉਣੇ ਆ ਜੀ ਜਲਦੀ ਮਿਲੇ ਤੇ ਜਲਦੀ ਸਾਡੇ ਕੋਲ ਤੁਸੀਂ ਆਪਣੇ ਮਨਪਸੰਦ ਦੇ ਜਿਹੜੇ ਕੱਟ ਪੀਸ ਹੈ ਜਾਂ ਸੂਟ ਸਾਡੇ ਕੋਲ ਤੁਸੀਂ ਬਾਈ ਕਰ ਸਕੋ। ਧੰਨਵਾਦ ਜੀ।